ਚਿਤਿ ਚਿਤਵਉ ਅਰਦਾਸ ਕਹੂੰ, ਪਰ ਕਹਿ ਭੀ ਨ ਸਕੂੰ, ਪਰ ਕਹਿ ਭੀ ਨ ਸਕੂੰ। ਚਿਤਿ ਚਿਤਵਉ ਅਰਦਾਸ ਕਹੂੰ, ਪਰ ਕਹਿ ਭੀ ਨ ਸਕੂੰ, ਪਰ ਕਹਿ ਭੀ ਨ ਸਕੂੰ। ਅਰਦਾਸ ਕਹੂੰ, ਅਰਦਾਸ ਕਹੂੰ, ਅਰਦਾਸ ਕਹੂੰ। ਅਰਦਾਸ ਕਹੂੰ, ਅਰਦਾਸ ਕਹੂੰ, ਅਰਦਾਸ ਕਹੂੰ। ਚਿਤਿ ਚਿਤਵਉ ਅਰਦਾਸ ਕਹੂੰ, ਪਰ ਕਹਿ ਭੀ ਨ ਸਕੂੰ, ਪਰ ਕਹਿ ਭੀ ਨ ਸਕੂੰ। ਸਰਬ ਚਿੰਤ ਤੁਝ ਪਾਸ, ਸਾਧ ਸੰਗਤ ਹਉ ਤਕੂੰ। ਸਰਬ ਚਿੰਤ ਤੁਝ ਪਾਸ, ਸਾਧ ਸੰਗਤ ਹਉ ਤਕੂੰ, ਸਾਧ ਸੰਗਤ ਹਉ ਤਕੂੰ। ਚਿਤਿ ਚਿਤਵਉ ਅਰਦਾਸ ਕਹੂੰ, ਪਰ ਕਹਿ ਭੀ ਨ ਸਕੂੰ, ਪਰ ਕਹਿ ਭੀ ਨ ਸਕੂੰ। ਚਿਤਿ ਚਿਤਵਉ ਅਰਦਾਸ ਕਹੂੰ, ਪਰ ਕਹਿ ਭੀ ਨ ਸਕੂੰ। ਤੇਰੇ ਹੁਕਮ ਪਵੈ ਨਿਸ਼ਾਨ, ਤੋ ਕਰੂੰ ਸਾਹਿਬ ਕੀ ਸੇਵਾ। ਤੇਰੇ ਹੁਕਮ ਪਵੈ ਨਿਸ਼ਾਨ, ਤੋ ਕਰੂੰ ਸਾਹਿਬ ਕੀ ਸੇਵਾ। ਜਬ ਗੁਰ ਦੇਖੈ ਸ਼ੁਭ ਦ੍ਰਿਸ਼ਟ, ਨਾਮ ਕਰਤਾ ਮੁਖ ਮੇਵਾ, ਨਾਮ ਕਰਤਾ ਮੁਖ ਮੇਵਾ। ਚਿਤਿ ਚਿਤਵਉ ਅਰਦਾਸ ਕਹੂੰ, ਪਰ ਕਹਿ ਭੀ ਨ ਸਕੂੰ, ਪਰ ਕਹਿ ਭੀ ਨ ਸਕੂੰ। ਚਿਤਿ ਚਿਤਵਉ ਅਰਦਾਸ ਕਹੂੰ, ਪਰ ਕਹਿ ਭੀ ਨ ਸਕੂੰ, ਪਰ ਕਹਿ ਭੀ ਨ ਸਕੂੰ।
ਅਗਮ ਅਲਖ ਕਾਰਨ ਪੁਰਖ, ਜੋ ਫੁਰਮਾਵੈ ਸੋ ਕਹੂੰ। ਅਗਮ ਅਲਖ ਕਾਰਨ ਪੁਰਖ, ਜੋ ਫੁਰਮਾਵੈ ਸੋ ਕਹੂੰ। ਗੁਰ ਅਮਰਦਾਸ ਕਾਰਨ ਕਰਨ, ਜਿਵ ਤੂੰ ਰਖੈ ਤਿਵ ਰਹੂੰ।
ਕਾਰਨ ਕਰਨ ਗੁਰ ਅਮਰਦਾਸ ਕਾਰਨ ਕਰਨ, ਗੁਰ ਅਮਰਦਾਸ ਕਾਰਨ ਕਰਨ, ਜਿਵ ਤੂੰ ਰਖੈ ਤਿਵ ਰਹੂੰ, ਜਿਵ ਤੂੰ ਰਖੈ ਤਿਵ ਰਹੂੰ, ਤਿਵ ਰਹੂੰ, ਤਿਵ ਰਹੂੰ।
ਗੁਰ ਅਮਰਦਾਸ ਕਾਰਨ ਕਰਨ, ਜਿਵ ਤੂੰ ਰਖੈ ਤਿਵ ਰਹੂੰ, ਜਿਵ ਤੂੰ ਰਖੈ ਤਿਵ ਰਹੂੰ। ਚਿਤਿ ਚਿਤਵਉ ਅਰਦਾਸਿ ਕਹੂੰ, ਪਰ ਕਹਿਬੇ ਨਾ ਸਕੂੰ, ਪਰ ਕਹਿਬੇ ਨਾ ਸਕੂੰ। ਚਿਤਿ ਚਿਤਵਉ ਅਰਦਾਸਿ ਕਹੂੰ, ਪਰ ਕਹਿਬੇ ਨਾ ਸਕੂੰ, ਪਰ ਕਹਿਬੇ ਨਾ ਸਕੂੰ। ਅਰਦਾਸ ਕਹੂੰ, ਅਰਦਾਸ ਕਹੂੰ, ਅਰਦਾਸ ਕਹੂੰ। ਅਰਦਾਸ ਕਹੂੰ, ਅਰਦਾਸ ਕਹੂੰ, ਅਰਦਾਸ ਕਹੂੰ। ਚਿਤਿ ਚਿਤਵਉ ਅਰਦਾਸ ਕਹੂੰ, ਪਰ ਕਹਿਬੇ ਨਾ ਸਕੂੰ, ਪਰ ਕਹਿਬੇ ਨਾ ਸਕੂੰ। ਚਿਤਿ ਚਿਤਵਉ ਅਰਦਾਸ ਕਹੂੰ, ਪਰ ਕਹਿ ਭੀ ਨਾ ਸਕੂੰ, ਪਰ ਕਹਿ ਭੀ ਨਾ ਸਕੂੰ, ਪਰ ਕਹਿ ਭੀ ਨਾ ਸਕੂੰ।
ਸਾਧ ਸੰਗਤ, ਸਵੇਰ ਤੋਂ ਲੈ ਕੇ ਆਪ ਜੀ ਹੁਣ ਤੱਕ ਵਿਸਾਖੀ ਦਿਹਾੜੇ ਨੂੰ ਸਮਰਪਿਤ ਖਾਲਸਾ ਪੰਥ ਦਾ ਸਾਜਨਾ ਦਿਵਸ ਮਨਾ ਰਹੇ ਹੋ। ਸਾਹਿਬ ਜੀ ਕਿਰਪਾ ਕਰਨ, ਜਿੰਨਿਆਂ ਵੀ ਗੁਰਮੁਖ ਪਿਆਰੇ ਨੇ ਹਾਜ਼ਰੀਆਂ ਭਰੀਆਂ ਨੇ, ਹੁਣ ਤੱਕ ਸੇਵਾਵਾਂ ਕੀਤੀਆਂ ਨੇ ਤਨ ਮਨ ਧਨ ਦੇ ਨਾਲ, ਸਵੇਰ ਤੋਂ ਹੀ ਆਪ ਜੀ ਬੜੀ ਸ਼ਰਧਾ ਦੇ ਨਾਲ ਲੱਗੇ ਹੋ। ਸਾਹਿਬ ਜੀ ਕਿਰਪਾ ਕਰਨ, ਸਭਨਾਂ ਦੀਆਂ ਆਸਾਂ ਮੁਰਾਦਾਂ ਸੰਪੂਰਨ ਕਰਨ ਜੀ, ਸ਼ੁਭ ਮਨੋ ਕਾਮਨਾਵਾਂ ਭਾਵਨਾਵਾਂ ਸੰਪੂਰਨ ਕਰਨ। ਦਾਸ ਦਾ ਸਮਾਂ ਨਹੀਂ ਸੀ ਕੋਈ, ਪਰ ਫਿਰ ਵੀ ਮਹਾਰਾਜ ਨੇ ਬਿਧ ਬਣਾਈ, ਆਪ ਜੀ ਦੇ ਗੁਰਮੁਖ ਪਿਆਰਿਆਂ ਨੇ ਉਦਮ ਕੀਤਾ। ਸਤਿਕਾਰਯੋਗ ਬਾਬਾ ਸੱਜਣ ਸਿੰਘ ਜੀ ਜੋ ਸਾਡੇ ਹਜ਼ੂਰੀ ਰਾਗੀ ਨੇ।